ਤੇ ਇੱਥੋਂ ਦਿਖਦਾ ਸਾਰਾ ਪੱਟੀ ਸ਼ਹਿਰ ਜੀ, ਦਿਖਾਉਣ ਲੱਗਿਆ ਤੁਹਾਨੂੰ। ਤੇ ਆਹ ਚੀਜ਼ਾਂ ਜ਼ਰੂਰ ਹੁੰਦੀਆਂ ਨੇ, ਇਹ ਸ਼ਾਇਦ ਰੋਕ ਰੂਕ ਵਾਸਤੇ ਆ ਵੀ ਕੋਈ ਹਮਲੇ ਹੁਮਲੇ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਪੱਟੀ ਸ਼ਹਿਰ ਦੇ ਵਿੱਚ, ਤੇ ਪੱਟੀ ਸ਼ਹਿਰ ਦੇ ਵਿੱਚ ਮੇਰੇ ਪਿੱਛੇ ਆ ਜੀ ਪੁਰਾਤਨ ਕਿਲ੍ਹਾ ਪੱਟੀ ਸ਼ਹਿਰ ਦਾ, Raja Dooni Chand ਜੀ ਦਾ। ਸੋ ਇਤਿਹਾਸ ਨਾਲ ਤਕਰੀਬਨ ਤੁਸੀਂ ਸਾਰੇ ਵਾਕਿਫ ਹੋਵੋਗੇ, ਪਰ ਇੱਕ ਵਾਰੀ ਫੇਰ ਹੀ ਮੈਂ ਛੋਟਾ ਜਿਹਾ ਜਿਹੜਾ ਆਪਣੇ ਵੱਲੋਂ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗਾ। ਤੇ ਦੇਖੋ ਜੀ, ਕਿਲ੍ਹਾ ਤੁਸੀਂ ਕਾਫੀ ਪੁਰਾਣਾ ਹੈ, ਤੇ ਆਪਾਂ ਅੰਦਰੋਂ ਇੱਕ ਵਾਰੀ ਤੁਹਾਨੂੰ ਸਾਰਾ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਜੋ ਮੇਰੇ ਨਾਲ ਨਾਲ ਤੇ ਵਲੌਗ ਦੇ ਐਂਡ ਤੱਕ ਬਣੇ ਰਹੋ ਜੀ। ਜੀ ਇਹ ਹੈਗੀ ਮੇਨ ਐਂਟਰੀ। ਪਿੱਛੇ ਜੇ ਕਹਿੰਦੇ ਨੇ ਵੀ ਇਹਦੇ ਰੈਨੋਵੇਸ਼ਨ ਦਾ ਕੰਮ ਚੱਲਿਆ ਸੀ ਆ, ਤੇ ਆਪਾਂ ਨੂੰ ਪਤਾ ਵੀ ਲੱਗ ਰਿਹਾ ਵੈਸੇ ਇੱਥੋਂ, ਆਹ ਦੇਖੋ ਦੀਵਾਰਾਂ ਤੋਂ ਇਹਦੀਆਂ ਤੋਂ ਪਤਾ ਲੱਗਦਾ ਵੀ ਰੈਨੋਵੇਸ਼ਨ ਦਾ ਕੰਮ ਹੋਇਆ ਸੀ, ਪਰ ਰੁਕ ਗਿਆ। ਤੇ ਹੁਣ ਚੱਲਦੇ ਅੰਦਰ ਵੱਲ ਨੂੰ। ਇਹ ਹੈਗੀ ਜੀ ਮੇਨ ਐਂਟਰੀ। ਦੇਖੋ ਗਰਮੀ ਤਾਂ ਬਹੁਤ ਹੈ ਜੀ ਅੱਜ, ਪਰ ਕੋਸ਼ਿਸ਼ ਕਰਾਂਗੇ ਵਿਖਾਉਣ ਦੀ। ਲਓ ਜੀ, ਆਹ ਦੇਖੋ ਜੀ, ਪਹਿਲਾਂ ਵੜਦਿਆਂ ਸਾਰ ਖੱਬੇ ਹੱਥ ਇਹ ਰੂਮ ਕਹਿ ਲਓ ਇੱਕ ਛੋਟਾ ਜਿਹਾ ਉਸ ਟਾਈਮ ਦਾ ਜਿਹੜਾ ਜੋ ਵੀ ਸੀਗਾ ਜੀ, ਉਹ ਬਣਿਆ ਹੋਇਆ ਜੀ। ਤੇ ਇੱਧਰ ਨੂੰ ਆ ਜੀ, ਉੱਪਰ ਨੂੰ ਉੱਪਰ ਨੂੰ ਚੜ੍ਹ ਕੇ ਆ ਜੀ, ਸਾਰੀ ਚੜ੍ਹਾਈ ਹੈ। ਵੈਸੇ ਮੈਂ ਅੰਦਰ ਇੱਕ ਵਾਰੀ ਵੇਖ ਕੇ ਗਿਆ ਸੀਗਾ ਜੀ, ਤੇ ਕਾਫੀ ਨਾ ਜਿਵੇਂ ਘਾਹ ਵਗੈਰਾ ਵੇਖੋ ਥੱਲੇ ਉੱਗਿਆ ਹੋਇਆ ਜੀ, ਕਿਉਂਕਿ ਸਾਂਭ ਸੰਭਾਲ ਦੀ ਥੋੜੀ ਕਮੀ ਹੋਣ ਕਰਕੇ ਜੀ। ਆ ਲਓ ਜੀ, ਇੱਧਰ ਦੇਖੋ, ਪਰਾਂ ਵੱਲ ਨੂੰ ਜਾਂਦੇ ਆ। ਦੇਖ ਕੇ ਬਈ ਮਾੜਾ ਜਿਹਾ ਬਚਾ ਕੇ, ਕਿਉਂਕਿ ਬਰਸਾਤੀ ਮੌਸਮ ਚੱਲ ਰਿਹਾ, ਇਹਨਾਂ ਦਿਨਾਂ 'ਚ ਸੱਪ ਸਲੂਣਾ ਕੁਝ ਵੀ ਹੋ ਸਕਦਾ ਹੈ। ਆਹ ਦੇਖੋ ਜੀ ਉੱਪਰ ਤੱਕ, ਇਹ ਇੱਕ ਹਿਸਾਬ ਦਾ ਵਿਹੜੇ ਵਾਂਗੂ ਹੈ ਜੀ ਕਿਲੇ ਦੇ। ਤੇ ਉਧਰਲੇ ਪਾਸੇ ਸਾਹਮਣੇ ਜਾਂਦੇ ਆ ਜੀ, ਕੋਸ਼ਿਸ਼ ਕਰਾਂਗੇ ਉੱਪਰ ਜਾਣ ਦੀ ਵੀ, ਜੇ ਰਸਤਾ ਸੇਫ ਹੋਇਆ ਤਾਂ ਜ਼ਰੂਰ ਜਾਵਾਂਗੇ ਜੀ। ਮੈਂ ਕਿਹਾ ਪਹਿਲਾਂ ਇੱਧਰੋਂ ਦਿਖਾ ਦਈਏ। Raja Dooni Chand ਜੀ ਸੀਗੇ ਤੇ ਉਹਨਾਂ ਦੀ ਬੀਬੀ ਲੜਕੀ ਉਹਨਾਂ ਦੀ Bibi Rajni ji, ਇਤਿਹਾਸ ਦਾ ਤੁਹਾਨੂੰ ਪਤਾ, ਜਿਨ੍ਹਾਂ ਨੂੰ ਇੱਕ ਕੋਹੜੀ ਨਾਲ ਵਿਆਹ ਦਿੱਤਾ ਗਿਆ ਸੀਗਾ ਜੀ। ਸੋ ਉਸ ਪਰਿਵਾਰ ਨਾਲ ਰਿਲੇਟਡ ਇਹ ਕਿਲ੍ਹਾ ਜੀ। ਇੱਥੇ ਚੱਕੀਆਂ ਵੀ ਪਸਵਾਈਆਂ ਗਈਆਂ ਸੀ ਸਵਾ ਮਣ ਦੀਆਂ ਜੀ। ਦੇਖੋ ਸਾਹਮਣੇ ਆਹ ਡੋਮ ਬਣੇ ਹੋਏ ਨੇ ਵੱਡੇ ਵੱਡੇ, ਜਿਵੇਂ ਕਿਲ੍ਹਿਆਂ ਦੇ ਸਾਈਡ ਤੇ ਹੁੰਦੇ ਨੇ ਜੀ। ਇਹ ਘੇਰਾ ਜੀ, ਇਹ ਵਿਹੜਾ ਕਹਿ ਸਕਦੇ ਆਪਾਂ ਹਨਾ ਕਿਲ੍ਹੇ ਦਾ ਜੀ। ਦੇਖੋ, ਪਰ ਸਫਾਈ ਹੋਣ ਵਾਲੀ ਆ। ਤੇ ਉਹ ਸਾਹਮਣੇ ਇੱਕ ਚੀਜ਼ ਆ ਜੀ, ਉਹ ਦੇਖ ਕੇ ਆਉਂਦੇ ਆ ਜਾ ਕੇ ਵੀ ਉਹ ਖੂਹ ਹੈ ਜਾਂ ਕਿਸ ਤਰ੍ਹਾਂ। ਦੇਖੋ ਜੀ, ਦੇਖੋ, ਵੈਸੇ ਤਾਂ ਇਹੋ ਜਿਹੀ ਥਾਂ ਤੇ ਆਉਣ ਲੱਗਿਆ ਡਰ ਲੱਗਦਾ, ਕਿਉਂਕਿ ਪਤਾ ਨਹੀਂ ਹੁੰਦਾ ਕਿੱਧਰ ਨੂੰ ਕਿਵੇਂ ਹਨਾ ਜੀ ਸਿਸਟਮ। ਤੇ ਆਹ ਦੇਖੋ, ਲਓ ਜੀ, ਵੀਡੀਓ 'ਚ ਤੁਸੀਂ ਦੇਖ ਲਓ ਇਹ ਕੀ ਚੀਜ਼ ਹੈ। ਇਹਦਾ ਖੂਹ ਲੱਗਦਾ ਜੀ, ਕਿਉਂਕਿ ਮੈਂ ਅੱਗੇ ਨਹੀਂ ਜਾ ਪਾ ਰਿਹਾ, ਸਿਰਫ ਮੋਬਾਈਲ ਹੀ ਅੱਗੇ ਜਾ ਪਾ ਰਿਹਾ ਜੀ। ਦੇਖ ਲਓ। ਲਓ ਜੀ, ਸੋ ਹੁਣ ਇੱਧਰਲੇ ਪਾਸੇ ਜਾ ਕੇ ਦੇਖਦੇ ਹਾਂ ਜੀ, ਉੱਪਰ ਜਾਣ ਦਾ ਰਸਤਾ ਹੋਇਆ ਤਾਂ ਜ਼ਰੂਰ ਜਾਵਾਂਗੇ। ਦੇਖੋ, ਬਹੁਤ ਕਈ ਲੋਕ ਦਿਲਚਸਪੀ ਨਾਲ ਦੇਖਦੇ ਨੇ ਜੀ ਇਹੋ ਜਿਹੀਆਂ ਚੀਜ਼ਾਂ। ਹਾਂ ਲਓ ਜੀ, ਆਹ ਨਿੱਕੇ ਨਿੱਕੇ ਇਸ ਤਰ੍ਹਾਂ ਬਣੇ ਹੋਏ ਨੇ ਜੀ ਰੂਮ ਕਹਿ ਲਓ। ਸ਼ਾਇਦ ਮੇ ਬੀ ਇੱਥੇ ਉਸ ਟਾਈਮ ਸਿਕਿਉਰਿਟੀ ਗਾਰਡ ਵਗੈਰਾ ਬੈਠਦੇ ਰਹੇ ਹੋਣਗੇ। ਤੇ ਇੱਧਰ ਨੂੰ ਜਾਂਦੇ ਆ ਜੀ। ਦੇਖੋ, ਇੱਕ ਨੋਰਮਲ ਬੰਦਾ ਤੇ ਵੈਸੇ ਡਰ ਜੂਗਾ ਜੀ। ਆਹ ਦੇਖੋ, ਅੰਦਰ ਹਨੇਰਾ ਹੈ ਤੇ ਇੱਕ ਕੋਠੜੀਆਂ ਨਹੀਂ ਬਣੀਆਂ ਹੁੰਦੀਆਂ, ਜਿਵੇਂ ਆਪਾਂ ਕਹਿੰਦੇ ਕਾਲ ਕੋਠੜੀ, ਉਸ ਟਾਈਪ ਹੈ ਜੀ। ਲਓ ਜੀ, ਫਲੈਸ਼ ਆਪਾਂ ਔਨ ਕੀਤੀ ਆ ਆਪਦੇ ਵੱਲੋਂ, ਜੇ ਵਧੀਆ ਬਣ ਜੇ ਤਾਂ। ਦੇਖੋ ਜੀ, ਆ ਲਓ, ਅੰਦਰ ਆ ਗਏ ਆਪਾਂ। ਵੈਸੇ ਤਾਂ ਇੱਥੇ ਸਾਫ ਸਫਾਈ ਹੋਣ ਵਾਲੀ ਹੈ, ਪਰ ਕੁਛ ਦੀ ਰਿਪੇਅਰ ਹੋਈ ਹੋਈ ਹੈ ਲੱਗ ਰਿਹਾ ਜੀ ਵੇਖਣ ਤੋਂ। ਲਓ ਜੀ, ਕੁਛ ਪੌੜੀਆਂ ਨੇ, ਆ ਪੌੜੀਆਂ ਨੇ, ਉੱਪਰ ਨੂੰ ਜਾਂਦੇ ਆ ਜੀ ਇਹਨਾਂ ਥਰੂ। ਰਿਪੇਅਰ ਦਾ ਕੰਮ ਹੋਇਆ ਲੱਗਦਾ। ਦੇਖੋ, ਇੱਥੇ ਨਾ ਲੱਕੜ ਲੱਗੀ ਹੋਈ ਹੈ ਪੌੜੀਆਂ ਤੇ ਵੀ ਖਿਸਕੇ ਨਾ, ਜਿਹੜੀਆਂ ਇੱਟਾਂ ਨੇ ਐਵੇਂ ਹੀ ਰਹਿਣ ਸਹੀ। ਆਹ ਦੇਖੋ ਜੀ, ਘਾਹ ਕਾਫੀ ਹੈ ਬਈ, ਵੇਖ ਕੇ ਆਈ ਬਾਈ। ਲਓ ਜੀ, ਦੇਖ ਕੇ। ਆਹ ਲਓ ਜੀ, ਇਹ ਖੜਨ ਵਾਸਤੇ ਆ ਜੀ। ਕਬੂਤਰ ਕਬਾਤਰ ਉੱਡ ਰਹੇ ਨੇ ਇੱਥੋਂ। ਤੇ ਬਾਹਰਲੇ ਪਾਸੇ ਜਾਂਦੇ ਆ ਇੱਕ ਵਾਰੀ। ਇਹ ਬਨੇਰੇ ਨੇ, ਅਸੀਂ ਅੱਗੇ ਜਾਣ ਦਾ ਰਿਸਕ ਨਹੀਂ ਲਵਾਂਗੇ ਜ਼ਿਆਦਾ। ਇੱਕ ਵਾਰੀ ਉੱਪਰੋਂ ਓਵਰਵਿਊ ਦੇਖ ਲਓ ਤੁਸੀਂ। ਕਮੈਂਟ ਜ਼ਰੂਰ ਕਰਕੇ ਦੱਸੋ ਵੀ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਆਪਣਾ ਇਹ ਵਲੌਗ ਜੀ, ਅੱਜ ਦੀ ਵੀਡੀਓ। ਆਹ ਦੇਖੋ ਸਾਹਮਣੇ, ਇੱਕ ਹਿਸਾਬ ਦਾ ਫਿਲਹਾਲ ਤੇ ਵਿੱਚੋਂ ਵਿੱਚੋਂ ਤੇ ਠੀਕ ਹੈ ਇਹਦੀ ਕੰਡੀਸ਼ਨ ਜੀ, ਬਾਕੀ ਕੁਝ ਹਿੱਸਾ ਖੰਡਰ ਜਿਹਾ ਵੀ ਬਣਿਆ ਪਿਆ। ਆਹ ਦੇਖੋ ਇੱਧਰ ਨੂੰ ਰਸਤੇ ਜੀ। ਇਹ ਨਿੱਕੇ ਨਿੱਕੇ ਪਤਾ ਨਹੀਂ ਕੀ ਡੋਮ ਜਿਹੇ ਬਣਾਏ ਹੋਏ ਨੇ ਜੀ, ਥੰਮ ਜੇ, ਨਾਲੇ ਡਿਜ਼ਾਈਨ ਆ, ਨਾਲੇ ਬੰਦਾ ਅੰਦਰ ਜਾ ਸਕਦਾ ਜੀ। ਆਹ ਦੇਖੋ, ਇਹ ਆ ਬਾਉਂਡਰੀ ਆਲੇ ਦੁਆਲੇ ਕਿਲੇ ਦੇ ਜੀ। ਉਧਰੋਂ ਕੱਟ ਕੀਤੀ ਹੋਈ ਹੈ ਜਿੱਧਰੋਂ ਮੇਨ ਐਂਟਰੀ ਹੈ, ਬਾਕੀ ਘੇਰਾ ਜੀ ਸਾਰਾ। ਤੇ ਆਹ ਜਿਹੜਾ ਡੋਮ ਬਣਿਆ ਹੋਇਆ ਜੀ ਉੱਪਰ, ਇਹਦੇ ਵਿੱਚੋਂ ਵੀ ਉੱਪਰ ਜਾਣ ਨੂੰ ਰਸਤਾ। ਆਪਾਂ ਜਾਂਦੇ ਆ ਰਿਸਕ ਲੈ ਕੇ ਥੋੜਾ ਜਿਹਾ। ਉਹ ਵਾਹਿਗੁਰੂ। ਲਓ ਜੀ, ਇੱਧਰ ਦੇਖ ਕੇ ਬਈ, ਇੱਧਰ ਨਾ ਜੀ। ਆਹ ਦੇਖੋ ਜੀ ਤੁਸੀਂ, ਇੱਥੋਂ ਆਪਾਂ ਆਏ ਆ ਥੱਲੋਂ ਦੀ ਘੁੰਮ ਕੇ। ਆਹ ਦੇਖੋ, ਇੱਕ ਖੂਹ ਵਾਂਗੂ ਬਣਿਆ ਤੇ ਇੱਥੋਂ ਦਿਖਦਾ ਸਾਰਾ ਪੱਟੀ ਸ਼ਹਿਰ ਜੀ। ਦਿਖਾਣ ਲੱਗਿਆ ਤੁਹਾਨੂੰ। ਸਾਹਮਣੇ ਗੁਰਦੁਆਰਾ ਸਾਹਿਬ ਜੀ। ਦੇਖੋ ਕਿੱਡਾ ਵੱਡਾ ਤੇ ਫੈਲਿਆ ਹੋਇਆ ਪੱਟੀ ਸ਼ਹਿਰ। ਆਹ ਮੁੰਡਾ ਪੱਟੀ ਸ਼ਹਿਰ ਦਾ ਹੀ ਹੈ ਜੀ। ਲਓ ਜੀ ਦੇਖੋ, ਪੱਟੀ ਵਾਲੇ ਸਾਰੇ ਵੀਰ ਚੈਨਲ ਸਬਸਕ੍ਰਾਈਬ ਕਰਿਓ ਜੀ। ਆਪਾਂ ਤੁਹਾਡੇ ਸ਼ਹਿਰ ਆਏ ਹਾਂ ਅੱਜ ਵਲੌਗ ਬਣਾਉਣ ਲਈ। ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਇੱਥੇ ਗੁਰਦੁਆਰਾ ਬਾਬਾ ਬਿਧੀ ਚੰਦ ਜੀ ਵੀ ਅਹ, ਅਹ, ਵੀ ਹੈਗਾ ਜੀ, ਭੱਟ ਸਾਹਿਬ, ਤੇ ਉਹਦਾ ਵੀ ਆਪਾਂ ਵੀਡੀਓ ਬਣਾ ਕੇ ਪਾਈ ਸੀ, ਉਹ ਜ਼ਰੂਰ ਦੇਖਿਓ ਜੀ। ਜੇ ਬਰੀਕੀ 'ਚ ਦੇਖੀਏ ਨਾ ਤਾਂ ਆਹ ਦੇਖੋ, ਆ ਉਸ ਟਾਈਮ ਪੁਰਾਣੇ ਟਾਈਮ 'ਚ ਕੀ ਸੋਚ ਕੇ ਆ ਖੁੱਡਾਂ ਬਣਾਈਆਂ ਹੋਣਗੀਆਂ, ਕੋਈ ਹਵਾ ਵਾਲਾ ਸਿਸਟਮ ਜਾਂ ਕੀ ਆ। ਦੇਖੋ, ਆਹ ਦੇਖੋ ਤੁਸੀਂ ਘੇਰਾ ਤੇ ਕਿੰਨਾ ਸੋਹਣਾ ਸੋਹਣੀਆਂ ਲੱਗਦੀਆਂ ਨੇ ਦੀਵਾਰਾਂ। ਫਿਲਹਾਲ ਤਾਂ ਇੱਥੇ ਕਬੂਤਰ ਰਹਿ ਰਹੇ ਨੇ ਜੀ ਤੇ ਰੈਨੋਵੇਸ਼ਨ ਦੀ ਲੋੜ ਹੈ। ਵੈਸੇ ਆਪਣੀਆਂ ਸਰਕਾਰਾਂ ਨੂੰ ਚਾਹੀਦਾ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਂਭ ਕੇ ਰੱਖਣ ਜੀ। ਲਓ ਜੀ, ਵੇਖੋ ਤੁਸੀਂ ਸਾਫ਼ ਸਫਾਈ ਦੀ ਕਿੰਨੀ ਲੋੜ ਹੈ ਜੀ। ਆਹ ਦੇਖੋ ਕਿਵੇਂ ਉੱਗਿਆ ਪਿਆ ਜੀ ਇੱਥੇ, ਦਰਖਤ ਉੱਗ ਚੁੱਕੇ ਨੇ ਤੇ ਅੱਗੇ ਜਾਣ ਦਾ ਰਸਤਾ ਹੀ ਬੰਦ ਹੈ ਜੀ। ਆਹ ਦੇਖੋ ਚਾਰੇ ਕੋਨਿਆਂ ਤੇ ਐਵੇਂ ਪੌੜੀਆਂ ਚੜ੍ਹਨ ਵਾਸਤੇ ਬਣਿਆ ਜੀ। ਗਰਮੀ ਨੇ ਨਾ ਪੂਰੀ ਅੱਤ ਕਰਾਈ ਪਈ ਅੱਜ, ਤੇ ਉੱਪਰ ਜਾਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਇਹ ਥੋੜ੍ਹੀਆਂ ਜਿਹੀਆਂ ਪੌੜੀਆਂ ਜ਼ਿਆਦਾ ਉਚਾਈ ਤੇ ਜਾਣਾ ਪੈਣਾ ਹੈ ਚੜ੍ਹ ਕੇ। ਲਓ ਵੇਖੋ ਜੀ ਮਾੜਾ ਜਿਹਾ ਇੱਧਰੋਂ ਪੌੜੀਆਂ ਦੇਖੋ ਤੁਸੀਂ, ਆਹ ਦੇਖੋ ਕਿਵੇਂ ਹਨੇਰਾ ਜੀ ਇੱਥੇ। ਲਓ ਜੀ, ਆਹ ਨਾ ਪੌੜੀਆਂ ਜਦੋਂ ਚੜ੍ਹਦੇ ਆਪਾਂ, ਇਹ ਪੌੜੀਆਂ ਦੇ ਰਸਤੇ ਦੇ ਵਿੱਚ ਇੱਕ ਰੂਮ ਬਣਿਆ ਹੋਇਆ ਇੱਦਾਂ ਜੀ। ਇਹ ਡਰ ਲੱਗਦਾ ਇੱਥੇ ਜਾਣ ਲੱਗਿਆ, ਬਟ ਚਲੋ ਫਿਰ ਵੀ ਆਪਾਂ ਕਰਦੇ ਹਾਂ ਟਰਾਈ। ਦੇਖੋ ਜੀ ਹਨੇਰ ਕੁੱਪ ਘੇਰੇ ਜੀ, ਫੋਨ ਦੀ ਫਲੈਸ਼ ਕੰਮ ਨਹੀਂ ਕਰ ਰਹੀ ਪ੍ਰੋਪਰ। ਬਸ ਦੇਖੋ ਛੱਤਾਂ ਇੱਥੋਂ ਦੀਆਂ। ਆਪਾਂ ਚੱਲੇ ਹਾਂ ਉੱਪਰ ਵੱਲ ਨੂੰ ਤੇ ਪੌੜੀਆਂ ਦਾ ਦੇਖੋ ਤੁਸੀਂ, ਥੋੜਾ ਖਤਰਨਾਕ ਜਿਹਾ ਟਾਈਪ ਦ੍ਰਿਸ਼। ਤੇ ਲਓ ਜੀ, ਆਹ ਆਪਾਂ ਹੁਣ ਆ ਗਏ ਹਾਂ ਦੂਜੇ ਪਾਸੇ। ਇਹ ਨਾ ਸਾਰਾ ਇੱਕੋ ਜਿਹਾ ਬਣਿਆ ਚਾਰੇ ਕੋਨਿਆਂ ਤੋਂ, ਜਿਵੇਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਉਵੇਂ ਹੀ ਇੱਧਰੋਂ ਆ ਜੀ। ਦੇਖੋ ਆਹ ਕੁਛ ਪੌੜੀਆਂ ਇੱਧਰ ਦੀ ਵੀ ਉਤਰ ਕੇ ਆਪਾਂ ਜਾ ਸਕਦੇ ਹਾਂ ਦੂਜਿਆਂ ਬਨੇਰਿਆਂ ਤੇ। ਆਹ ਦੇਖੋ ਇਹ ਨੇ ਜੀ ਰਾਜਿਆਂ ਮਹਾਰਾਜਿਆਂ ਦੇ ਪੁਰਾਤਨ ਬਣੇ ਹੋਏ ਕਿਲ੍ਹੇ। ਉੱਪਰੋਂ ਵਿਖਾਈਏ ਇੱਕ ਵਾਰੀ। ਪਹਿਲਾਂ ਆਪਾਂ ਉਹ ਸਾਹਮਣੇ ਵਾਲੇ ਕੋਨੇ ਤੇ ਸੀਗੇ ਜੀ, ਹੁਣ ਇੱਧਰ ਆ। ਕਬੂਤਰ ਹੀ ਮਿਲ ਰਹੇ ਨੇ ਫਿਲਹਾਲ ਇੱਥੇ ਤੇ ਜੀ। ਲਓ ਜੀ, ਇੱਕ ਤੁਸੀਂ ਚੀਜ਼ ਨੋਟ ਕਰੋ ਜੀ, ਆਹ ਕੰਧ ਹੈ, ਇਹਦੀ ਚੌੜਾਈ ਦੇਖੋ ਤੁਸੀਂ ਕਿੰਨੀ ਹੈ। ਇਹ ਘੱਟੋ ਘੱਟ ਛੱਤੀ ਇੰਚ ਚੌੜਾਈ ਹੋਊਗੀ ਜੀ ਇਹਦੀ, ਤਿੰਨ ਫੁੱਟ ਘੱਟ ਤੋਂ ਘੱਟ ਜੀ। ਦੇਖੋ ਤੇ ਪੁਰਾਣੇ ਟਾਈਮ 'ਚ ਐਵੇਂ ਬਿਲਡਿੰਗਾਂ ਬਣਦੀਆਂ ਸੀਗੀਆਂ, ਮਹਿਲ ਕਿਲ੍ਹੇ ਐਵੇਂ ਬਣਦੇ ਸੀ। ਆਹ ਦੇਖੋ ਆਹ ਕੰਧ ਸਾਹਮਣੇ ਆਹ ਵਾਲੀ ਜੀ, ਇਹਦਾ ਦੇਖੋ ਤੁਸੀਂ ਕਿੰਨੀ ਚੌੜੀ ਹੈ। ਲਓ ਜੀ, ਆਹ ਘੇਰਾ ਦੇਖ ਲਓ ਤੁਸੀਂ ਕਿਲ੍ਹੇ ਦਾ। ਵੈਸੇ ਬਾਹਰੋਂ ਤਾਂ ਬਹੁਤ ਸਾਫ਼ ਲੱਗਦਾ ਜੀ ਵੇਖਣ ਦੇ ਵਿੱਚ, ਆਹ ਦੇਖੋ। ਤੇ ਅੰਦਰ ਵੈਸੇ ਤੁਸੀਂ ਵੇਖ ਹੀ ਚੁੱਕੇ ਹੋ ਕੰਡੀਸ਼ਨ ਜੀ ਇਹਦੀ, ਥੋੜ੍ਹਾ ਜਿਹਾ ਖਸਤਾ ਹਾਲਤ ਹੋਈ ਪਈ ਹੈ, ਰਿਪੇਅਰ ਦੀ ਬਹੁਤ ਲੋੜ ਹੈ ਜੀ। ਤੇ ਚਾਹੀਦਾ ਇੱਧਰ ਵੀ ਧਿਆਨ ਮਾਰਿਆ ਜਾਵੇ, ਕਿਉਂਕਿ ਇਹ ਸਾਂਭਣ ਯੋਗ ਚੀਜ਼ਾਂ ਰਹਿ ਗਈਆਂ ਨੇ। ਲਓ ਜੀ, ਆਲੇ ਦੁਆਲੇ ਵੀ ਦੇਖੋ ਤੁਸੀਂ, ਘਾਹ ਫੂਸ ਜਿਹਾ ਕਾਫੀ ਉੱਗਿਆ ਹੋਇਆ ਜੀ। ਆ ਵੀ ਦੂਜੇ ਪਾਸੇ ਆ ਗਿਆ ਜੀ। ਤੁਹਾਨੂੰ ਦੱਸਿਆ ਚਾਰੇ ਕੋਨਿਆਂ ਤੇ ਐਵੇਂ ਜਿਹੇ ਬਣੇ ਹੋਏ ਨੇ। ਮੈਂ ਤੁਹਾਨੂੰ ਕਿਲ੍ਹੇ ਦਾ ਸਾਰਾ ਘੇਰਾ ਵਿਖਾਤਾ ਜੀ। ਲਓ ਜੀ, ਉਹ ਜੀ ਆਹ ਨੇ ਕਿਲ੍ਹੇ ਦੇ ਘੇਰੇ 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 ਕਹਿੰਦੇ ਸ਼ੁਰੂ ਤੋਂ ਇਸ ਤਰ੍ਹਾਂ ਜਿੰਨ- ਜਿੰਨੇ ਵੀ ਆਪਾਂ ਪਟਿਆਲੇ ਵੀ ਕਿਲ੍ਹੇ ਵੇਖੇ ਨਾ, ਕਿਲ੍ਹਿਆਂ ਦੇ ਚਾਰ ਚਾਰੇ ਕੋਨਿਆਂ ਤੇ ਆਹ ਚੀਜ਼ਾਂ ਜ਼ਰੂਰ ਹੁੰਦੀਆਂ ਨੇ। ਇਹ ਸ਼ਾਇਦ ਰੋਕ ਰੂਕ ਵਾਸਤੇ ਆ ਵੀ ਕੋਈ ਹਮਲੇ ਹੁਮਲੇ ਤੋਂ, ਤੇ ਉੱਚੀਆਂ ਬਹੁਤ ਹੁੰਦੀਆਂ, ਨਾਰਮਲ ਕਿਲ੍ਹੇ ਨਾਲੋਂ ਉਹਨਾਂ ਦੀ ਵੱਧ ਉਚਾਈ ਹੁੰਦੀ ਹੈ। ਆਹ ਦੇਖੋ, ਇਹ ਬਾਹਰਲਾ ਪਾਸਾ ਹੈ ਜੀ। ਮੇਨ ਐਂਟਰੀ ਤਾਂ ਸਾਨੂੰ ਇਹੀ ਲੱਗੀ ਹੈ, ਬਾਕੀ ਇੱਥੇ ਦੱਸਣ ਵਾਲਾ ਸਾਨੂੰ ਕੋਈ ਮਿਲਿਆ ਨਹੀਂ ਇਤਿਹਾਸ, ਤੇ ਅਸੀਂ ਜਿੰਨਾ ਕੁ ਸਾਨੂੰ ਪਤਾ ਸੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੀ। ਆਖਿਆ ਜਾਂਦਾ ਕਿ ਪਹਿਲਾਂ ਜਿਹੜਾ ਇੱਥੋਂ ਦਾ ਪੱਟੀ ਸ਼ਹਿਰ ਦਾ ਥਾਣਾ ਜੀ, ਇਸ ਜਿਹੜਾ ਕਿਲ੍ਹਾ ਉਹਦੇ ਵਿੱਚ ਹੁੰਦਾ ਸੀਗਾ ਜੀ। ਥਾਣਾ ਮਤਲਬ ਇਹਦੇ ਵਿੱਚ ਸੀਗਾ। ਬਾਅਦ 'ਚ ਫਿਰ ਕਹਿੰਦੇ ਆ ਵੀ ਦੂਜੇ ਪਾਸੇ ਜਿਹੜੀ ਆ ਬਿਲਡਿੰਗ ਉਹ ਬਣਾ ਦਿੱਤੀ ਗਈ ਹੈ, ਨਾਲ ਹੀ ਇਹਦੇ ਵਿੱਚ ਹੀ ਹੈ ਕਿਲ੍ਹੇ ਦੇ। ਆਪਾਂ ਅਹ ਮਤਲਬ ਕੋਈ ਦੂਰ ਨਹੀਂ ਹੈਗਾ, ਮਤਲਬ ਅੰਦਰ ਐਂਟਰ ਹੋਈਦਾ ਮਾਰਕੀਟ ਚੋਂ, ਜਿਹੜਾ ਸ਼ਹਿਰ ਦੀ ਮੇਨ ਮਾਰਕੀਟ ਇੱਥੋਂ ਦੀ, ਉਹਦੇ ਚੋਂ ਅੰਦਰ ਐਂਟਰ ਹੋਈਦਾ ਤੇ ਫਿਰ ਅ, ਇੱਕ ਪਾਸੇ ਥਾਣਾ ਹੁੰਦਾ ਜੀ ਪਹਿਲਾਂ, ਫਿਰ ਦੂਜੇ ਪਾਸੇ ਕਿਲ੍ਹਾ ਆ ਜਾਂਦਾ। ਕਿਲ੍ਹੇ ਦੀ ਜਿਹੜੀ ਥਾਂ ਹੈ ਇਹ ਕਾਫੀ ਸਾਰੇ ਸ਼ਹਿਰ ਤੋਂ ਕਹਿ ਲਓ ਕਿ ਉੱਚੀ ਥਾਂ ਤੇ ਬਣਿਆ ਹੋਇਆ ਜੀ। ਤੇ ਜਿਵੇਂ ਤੁਸੀਂ ਦੇਖਿਆ ਸੀ ਆ ਉੱਚੀ ਥਾਂ ਤੇ ਆਣ ਕੇ ਆਪਾਂ ਵੀਡੀਓ ਬਣਾਈ ਹੈ ਸਾਰੀ ਜਿਹੜੀ, ਤਾਂ ਨੂੰ ਚੜ੍ਹ ਕੇ ਜਾਣਾ ਪੈਂਦਾ ਜੀ। ਤੇ ਬਾਕੀ ਬਿਲਡਿੰਗ ਤੁਸੀਂ ਦੇਖ ਹੀ ਲਓ, ਸਾਰਾ ਪੁਰਾਤਨ ਢੰਗ ਨਾਲ ਕਿਵੇਂ ਸਾਰਾ ਬਣਿਆ ਹੋਇਆ ਸਿਸਟਮ ਜੀ। ਆਹ ਰੋਕਾਂ ਰੂਕਾਂ ਲਾਈਆਂ ਗਈਆਂ ਨੇ, ਕਿਉਂਕਿ ਪਹਿਲਾਂ ਦੇ ਸਮੇਂ 'ਚ ਆਹ ਲੋਹੇ ਲੋਹੇ ਦਾ ਜਿਵੇਂ ਵਰਤੋਂ ਕੀਤੀ ਨਹੀਂ ਸੀ ਜਾਂਦੀ ਨਹੀਂ, ਆਹ ਵੈਲਡਿੰਗ ਵਗੈਰਾ ਜਿਹੜਾ ਕੀਤਾ ਹੈ ਤਾਂ ਹੁਣ ਦੀ ਚੀਜ਼ ਲੱਗ ਰਹੀ ਹੈ ਜੀ। ਆਹ ਦੇਖੋ ਸਾਰਾ। ਸੋ ਇੱਥਾਂ ਕਹਿੰਦੇ ਵੀ ਇਸ ਤਰ੍ਹਾਂ ਇੱਥੇ ਜਿਹੜੀਆਂ ਸਜ਼ਾਵਾਂ ਵਗੈਰਾ ਵੀ ਕਹਿੰਦੇ ਦਿੱਤੀਆਂ ਜਾਂਦੀਆਂ ਸੀ ਕਈਆਂ ਨੂੰ, ਤੇ ਚੱਕੀਆਂ ਵੀ ਪਸਵਾਈਆਂ ਜਾਂਦੀਆਂ ਸੀ ਸਵਾ ਸਵਾ ਮਣ ਦੀਆਂ। ਸੋ ਬਾਕੀ ਜੇ ਆਪਾਂ ਪੂਰੇ ਇਤਿਹਾਸ 'ਚ ਜਾਈਏ ਤਾਂ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।